ਪੰਜਾਬ ਦੇ ਵਿੱਚ ਬੀਜੇਪੀ ਵਾਸਤੇ ਇੱਕ ਬਹੁਤ ਵੱਡੀ ਚਰਚਾ ਛਿੜੀ ਹੋਈ ਹੈ। ਇਹ ਜਿਹੜੇ ਪੱਤੇ ਨੇ ਨਾ ਖੇਡੇ ਜਾ ਰਹੇ ਨੇ, ਜਿੰਨੇ ਵੀ ਪੰਜਾਬ ਦੇ ਡੇਰੇ ਨੇ, ਵੀ ਉਹਨਾਂ ਡੇਰਿਆਂ ਰਾਹੀਂ ਬੀਜੇਪੀ ਐਂਟਰੀ ਕਰੇ ਤੇ ਪੰਜਾਬ ਦੇ ਵਿੱਚ ਸਰਕਾਰ ਬਣਾ ਲਵੇ 2027 ਦੇ ਵਿੱਚ। ਮੇਰੀ ਪਰਸਨਲ ਰਾਏ ਪਤਾ ਕੀ ਹੈ? ਮੈਂ ਕੋਈ ਬਹੁਤਾ ਵੱਡਾ ਲੀਡਰ, ਕੋਈ ਵਿਦਵਾਨ, ਕੋਈ ਸ਼ਾਸਕ ਇਹ ਬੰਦਾ ਹੈ ਨਹੀਂ, ਅਸੀਂ ਆਮ ਜਿਹੇ। ਪਰ ਉਹ ਕਈ ਬੰਦੇ ਫੋਨ ਕਰਕੇ ਕਹਿੰਦੇ ਆ ਗਿਆਨੀ ਬੂਟਾ ਸਿੰਘ ਬਾਹਲੀ ਵੱਡੀ ਗੱਲ ਕਰ ਜਾਂਦਾ। ਚਲੋ ਕੋਈ ਨਹੀਂ, ਵੱਡੀ ਸਮਝ ਲਿਓ, ਛੋਟੀ ਸਮਝ ਲਿਓ, ਇਹ ਤੁਹਾਡੇ ਤੇ ਡਿਪੈਂਡ ਕਰਦਾ। ਬੀਜੇਪੀ ਹੋਵੇ, ਅਕਾਲੀ ਦਲ ਹੋਵੇ, ਝਾੜੂ ਵਾਲੇ ਹੋਣ ਜਾਂ ਕਾਂਗਰਸ ਹੋਵੇ, ਇਹ 2027 ਦੇ ਵਿੱਚ ਪੱਤੇ ਖੇਡੇ ਨਹੀਂ ਜਾ ਸਕਦੇ ਕਿ ਡੇਰਿਆਂ ਰਾਹੀਂ ਕੋਈ ਪੰਜਾਬ ਦੀ ਸਿਆਸਤ ਵਿੱਚ ਐਂਟਰੀ ਕਰੇ, ਯਾਨੀ ਕਿ ਡੇਰਿਆਂ ਰਾਹੀਂ ਕੋਈ ਪੰਜਾਬ ਦੇ ਵਿੱਚ ਸਰਕਾਰ ਬਣਾਵੇ, ਇਹ ਪੱਤੇ ਖੇਡੇ ਨਹੀਂ ਜਾ ਸਕਦੇ। ਇਹ ਸੱਚਾਈ ਹੈ। ਬੀਜੇਪੀ ਜਦੋਂ ਵੀ ਸਰਕਾਰ ਬਣਾਊਗੀ ਪੰਜਾਬ ਦੇ ਵਿੱਚ, ਆਪਣੇ ਬਲਬੂਤੇ ਤੇ ਬਣਾਊਗੀ, ਨਾ ਕਿਸੇ ਨਾਲ ਗੱਠਜੋੜ ਕਰਕੇ ਸਰਕਾਰ ਬਣਨੀ ਹੈ, ਨਾ ਕਿਸੇ ਡੇਰੇਦਾਰ ਨੂੰ ਨਾਲ ਲੈ ਕੇ ਸਰਕਾਰ ਬਣਨੀ ਹੈ। ਕਿਉਂਕਿ ਜਿਹੜੇ ਡੇਰਿਆਂ ਵਾਲੇ ਰੱਬ ਦਾ ਪਾਠ ਪੜ੍ਹਾਉਂਦੇ ਨੇ ਨਾ, ਜਿਹੜੇ ਕਹਿੰਦੇ ਨੇ ਰੱਬ ਰੱਬ ਕਰੋ ਤੁਹਾਡੇ ਦੁੱਖ ਕੱਟੇ ਜਾਣਗੇ, ਤੁਹਾਡੀ 84 ਕੱਟੀ ਜਾਊ, ਤੇ ਉਹਨਾਂ ਤੇ ਲੋਕ ਹੁਣ ਵਿਸ਼ਵਾਸ ਨਹੀਂ ਕਰਦੇ, ਬਿਲਕੁਲ ਨਹੀਂ ਕਰਦੇ। ਹਾਂ, ਜਿਹੜੀ ਪਾਰਟੀ ਸਰਕਾਰ ਬਣਾਉਣਾ ਚਾਹੁੰਦੀ ਹੈ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰੇ, ਪੰਜਾਬ ਦੇ ਲੋਕ ਯਕੀਨ ਕਰ ਸਕਦੇ ਹੈ, ਪਰ ਲਾਰੇ ਨਹੀਂ ਲਾਏ ਜਾ ਸਕਦੇ। ਅਸੀਂ ਐਂ ਕਰਾਂਗੇ, ਅਸੀਂ ਵਾਹ ਕਰਾਂਗੇ, ਇੱਦਾਂ ਨਹੀਂ ਹੋਣਾ। 2027 ਦੇ ਵਿੱਚ ਤਾਂ ਇਹ ਕਦੇ ਨਹੀਂ ਹੋਣਾ। ਖਾਸ ਕਰਕੇ ਜਿਹੜਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੈ ਨਾ, ਤੇ ਇਹਨਾਂ ਦੇ ਪ੍ਰੇਮੀ ਤਾਂ ਕਾਫੀ ਹੋ ਸਕਦੇ ਆ, ਬਾਹਰਲੇ ਮੁਲਕਾਂ 'ਚ ਵੀ ਹੋਣਗੇ, ਪੂਰੇ ਭਾਰਤ ਵਿੱਚ ਹੋਣਗੇ, ਪੰਜਾਬ ਵਿੱਚ ਹੋਣਗੇ, ਪਰ ਉਹਨਾਂ ਪ੍ਰੇਮੀਆਂ ਜਿੰਨੇ ਕੁ ਮੈਨੂੰ ਫੋਨ ਆਏ ਆ, ਉਹ ਕਹਿੰਦੇ ਗਿਆਨੀ ਜੀ ਬੋਲ ਦਿਓ ਇਹ ਗੱਲ। ਮੈਂ ਕਿਹਾ ਦੱਸੋ। ਕਹਿੰਦੇ ਬਾਬੇ ਤੇ ਸਾਡੀ ਸ਼ਰਧਾ ਮਾੜੀ ਮੋਟੀ ਹੋ ਸਕਦੀ ਹੈ, ਪਰ ਕਹਿੰਦੇ ਅਸੀਂ ਵੋਟ ਨਹੀਂ ਕਿਸੇ ਪਿੱਛੇ ਲੱਗ ਕੇ ਪਾਉਂਦੇ। ਇਹ ਗੱਲ ਬਹੁਤੇ ਲੋਕਾਂ ਨੇ ਫੋਨ ਕਰਕੇ ਕਹੀ ਹੈ। ਕਈ ਤਾਂ ਕਹਿੰਦੇ ਮੇਰੇ ਘਰ ਵਾਲੀ ਜਾਂਦੀ ਹੈ ਉੱਥੇ, ਕਈ ਬੀਬੀਆਂ ਕਹਿੰਦੀਆਂ ਮੇਰੇ ਘਰ ਵਾਲਾ ਜਾਂਦਾ, ਅਸੀਂ ਕੀ ਲੈਣਾ ਬਾਬੇ ਤੋਂ।
ਮਤਲਬ ਇਹ ਸਾਫ਼ ਹੈ ਵੀ ਜਿੱਡਾ ਮਰਜ਼ੀ ਡੇਰੇਦਾਰ ਰਾਜਨੀਤੀ ਵਿੱਚ ਆ ਕੇ ਇਹ ਪ੍ਰੂਫ ਕਰਨ ਦੀ ਕੋਸ਼ਿਸ਼ ਕਰੇ ਕਿ ਮੇਰੇ ਬਲਬੂਤੇ ਤੇ ਸਰਕਾਰ ਬਣ ਜੂ ਜਾਂ ਮੈਂ ਬਣਾ ਦੂੰਗਾ, ਇਹ ਹੋਣਾ ਨਹੀਂ। ਕਿਉਂਕਿ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਇਹ ਸਮਝ ਹੈ ਵੀ ਜਿਹੜੇ ਬੰਦੇ ਰੱਬ ਦੇ ਨਾਂ ਤੇ ਇਹ ਸਿਆਸਤਾਂ ਕਰਦੇ ਨੇ, ਰਾਜਨੀਤੀ ਕਰਦੇ ਨੇ, ਵੀ ਉਹਨਾਂ ਤੇ ਕੋਈ ਬੰਦਾ ਯਕੀਨ ਨਹੀਂ ਕਰੂਗਾ ਤੇ ਕਰਨਾ ਵੀ ਨਹੀਂ ਚਾਹੀਦਾ, ਕਰਨਾ ਵੀ ਨਹੀਂ ਚਾਹੀਦਾ। ਜਿਹੜੇ ਬੰਦੇ ਕਹਿੰਦੇ ਨੇ ਰੱਬ ਨੇ ਸਾਡੇ ਲਈ ਆਹ ਕਰਤਾ, ਰੱਬ ਨੇ ਮੌਜਾਂ ਲਾਤੀਆਂ, ਰੱਬ ਨੇ ਆਹ ਦੇਤਾ, ਰੱਬ ਨੇ ਉਹ ਦੇਤਾ, ਤੇ ਆਪ ਸਰਕਾਰਾਂ ਦੇ ਤਲਵੇ ਚੱਟਦੇ ਫਿਰਦੇ। ਇਹਦਾ ਮਤਲਬ ਫਿਰ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਨਾ ਵੀ ਤੁਸੀਂ ਰੱਬ ਰੱਬ ਕਰੀ ਚੱਲੋ, ਤੁਹਾਡੇ ਦੁੱਖ ਕੱਟੇ ਜਾਣਗੇ, ਤੇ ਫਿਰ ਆਪਣੇ ਦੁੱਖ ਕੱਟਣ ਵਾਸਤੇ ਸਰਕਾਰਾਂ ਕੋਲੇ ਜਾਂਦੇ। ਇਹ ਲੋਕਾਂ ਨੂੰ ਯਕੀਨ ਹੋ ਗਿਆ। ਮੈਂ ਇਕੱਲੇ ਗੁਰਿੰਦਰ ਬਾਬੇ ਦੀ ਗੱਲ ਨਹੀਂ ਕਰਦਾ, ਕਈ ਵਾਰੀ ਪ੍ਰੇਮੀ ਗੁੱਸੇ ਹੋਣ ਵੀ ਸਾਡੇ ਬਾਬੇ ਨੂੰ ਤੁਸੀਂ ਹਰ ਵਕਤ ਭੰਡੀ ਜਾਂਦੇ ਹੋ, ਅਸੀਂ ਕੀ ਵੜੇਵੇਂ ਲੈਣਾ ਤੁਹਾਡੇ ਬਾਬੇ ਤੋਂ? ਤੁਹਾਡਾ ਬਾਬਾ ਮੁੱਖ ਮੰਤਰੀ ਬਣੇ, ਭਾਵੇਂ ਪ੍ਰਧਾਨ ਮੰਤਰੀ ਬਣੇ, ਭਾਵੇਂ ਰਾਸ਼ਟਰਪਤੀ ਬਣੇ, ਭਾਵੇਂ ਟਰੰਪ ਦੀ ਕੁਰਸੀ ਤੇ ਜਾ ਕੇ ਬਹਿ ਜਾਏ, ਅਸੀਂ ਕੀ ਲੈਣਾ? ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ ਵੀ ਪੰਜਾਬ ਦੇ ਵਿੱਚ ਸਾਨੂੰ ਉਹ ਬੰਦਾ ਚਾਹੀਦਾ ਜਿਹੜਾ ਲੀਡਰ ਪੰਜਾਬ ਦੇ ਲੋਕਾਂ ਵਿੱਚ ਖੜ ਕੇ ਕਹੇ ਵੀ ਆਹ ਤੁਹਾਡੇ ਮੁੱਦੇ ਨੇ ਤੇ ਹੱਲ ਕਰਾਂਗੇ, ਜੇ ਨਾ ਕਰੇ ਵੀ ਜੁੱਤੀਆਂ ਤੁਹਾਡੀਆਂ ਸਿਰ ਮੇਰਾ। ਸਹੁੰ ਸੂਹ ਤੇ ਗੱਲ ਨਹੀਂ ਬਣਨੀ। ਜਿਵੇਂ ਕੈਪਟਨ ਨੇ ਕਹਿਤਾ ਸੀ ਮੈਂ ਨਸ਼ਿਆਂ ਦਾ ਲੱਕ ਤੋੜ ਦੂੰ, ਗੁਟਕਾ ਸਾਹਿਬ ਹੱਥ ਵਿੱਚ ਫੜ ਕੇ ਸਹੁੰ ਖਾ ਲਈ ਸੀ। ਅਜੇ ਹੁਣ ਬਾਦਲ ਵਰਗੇ ਕਹੀ ਜਾਂਦੇ ਨੇ ਸਾਡੀ ਸਰਕਾਰ ਬਣਾ ਦਿਓ, ਅਸੀਂ ਜਿਹੜੇ ਆ ਬੰਨ੍ਹ ਨੇ ਨਾ ਕੰਕਰੀਟ ਦੇ ਬਣਾ ਦਿਆਂਗੇ। ਇੱਦਾਂ ਨਹੀਂ, ਇੱਦਾਂ ਕਹਿ ਕੇ ਗੱਲ ਨਹੀਂ ਬਣਨੀ। ਗਰੰਟੀ ਕਿਸੇ ਤਰੀਕੇ ਨਾਲ ਦਿਓ, ਲੋਕਾਂ ਨੂੰ ਵਿਸ਼ਵਾਸ ਹੋਵੇ। ਤੇ ਮੈਂ ਬੇਨਤੀ ਕਰਨੀ ਹੈ, ਮੈਂ ਖੁਦ ਚਾਹੁੰਦਾ, ਹੋਰ ਦੱਸੋ ਵੀ 5 ਸਾਲ ਦੇ ਬਾਅਦ ਸਰਕਾਰ ਚੇਂਜ ਹੋਣੀ ਚਾਹੀਦੀ ਹੈ। ਮੰਨ ਕੇ ਚੱਲੋ ਬੀਜੇਪੀ ਦੀ ਆ ਜੇ, ਕਾਂਗਰਸ ਦੀ ਆ ਜੇ, ਅਕਾਲੀਆਂ ਦੀ ਆ ਜੇ। ਅੱਜ ਅਕਾਲੀਆਂ ਦੀ ਤਾਂ 2092 ਚ ਆਉਣੀ ਹੈ। ਪਿਛਲੀ ਵੀਡੀਓ 'ਚ ਮੈਂ 1992 ਕਹਿ ਗਿਆ ਸੀ, ਕਈਆਂ ਨੇ ਕਮੈਂਟ ਕੀਤੇ, ਉਹ ਮੈਂ ਜਾਣਬੁੱਝ ਕੇ ਕਿਹਾ ਸੀਗਾ ਜੀ। ਜਦੋਂ ਇਹ ਕਹਿ ਸਕਦੇ ਨੇ 12 ਚੌਕ 12 5 48 56, ਪਤਾ ਨਹੀਂ ਕੀ ਕੁਛ ਕਹਿਤਾ ਸੀ। ਮੈਂ ਤਾਂ 100 ਸਾਲ ਦਾ ਹੀ ਫਰਕ ਪਾਇਆ, ਮੈਂ ਤਾਂ ਪਿੱਛੇ ਹੀ ਲੈ ਕੇ ਗਿਆ, ਉਮਰ ਛੋਟੀ ਕੀਤੀ ਹੈ, ਪਰ ਨਹੀਂ, 2092 ਚ ਆਊਗੀ ਜੇ ਆਈ ਤਾਂ। ਉਹ ਕਿਹਨੇ ਦੇਖਿਆ ਇੱਥੇ ਕੀ ਹੋਣਾ ਕੀ ਨਹੀਂ ਹੋਣਾ। ਚਲੋ ਮੈਂ ਉਸ ਪਾਸੇ ਨਹੀਂ ਜਾਣਾ, ਮੈਂ ਸਿਰਫ ਇਹ ਗੱਲ ਕਹੀ ਹੈ ਵੀ ਜਿਹੜੇ ਬਾਬੇ ਵੀ ਨਾ ਇਹ ਰੱਬ ਦਾ ਪਾਠ ਪੜ੍ਹਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਵੀ ਫਲਾਣੀ ਸਰਕਾਰ ਬਣਾ ਦਿਆਂਗੇ, ਫਲਾਣੀ ਪਾਰਟੀ ਦੀ ਬਣਾ ਦਿਆਂਗੇ, ਉਹਨਾਂ ਨੂੰ ਬੇਨਤੀ ਹੈ।
ਪਹਿਲਾਂ ਬਹੁਤੇ ਬਾਬਿਆਂ ਨੇ ਝੁੱਗਾ ਚੌੜ ਕਰਾਇਆ, ਬਹੁਤਿਆਂ ਨੇ ਕਰਾਇਆ। ਜਿਹਨੂੰ ਰਾਜਨੀਤੀ ਦੀ ਸਮਝ ਹੈ ਨਹੀਂ ਨਾ, ਉਹ ਜੇਲ੍ਹਾਂ ਦੇ ਵਿੱਚ ਰੁਲਦੇ ਫਿਰਦੇ ਆ। ਉਹ ਆਸਾਰਾਮ ਨੂੰ ਪੁੱਛ ਲਓ, ਉਹਦਾ ਉਹ ਸਾਰਾ ਕੁਝ ਤੋੜ ਤਾੜ ਕੇ ਉੱਥੇ ਪਤਾ ਨਹੀਂ ਕੀ ਬਣਾਈ ਜਾਂਦੀ, ਸਰਕਾਰ ਨੇ ਆਰਡਰ ਕਰਤਾ ਵੀ ਉੱਥੇ ਉਹ ਬਣਾਉਣਾ, ਕੀ ਬਣਾਉਣਾ ਪਤਾ ਨਹੀਂ ਕੀ ਬਣਾਉਣਾ। ਤੇ ਦੂਜਾ ਜਿਹੜਾ ਬਾਬਾ ਰਾਮਦੇਵ ਹੈ ਪੌਣੀ ਅੱਖ ਵਾਲਾ, ਉਹਨੂੰ ਰਾਜਨੀਤੀ ਬਾਰੇ ਪਤਾ ਹੈ, ਰਾਜਨੀਤੀ ਬਾਰੇ ਉਹਨੂੰ ਪਤਾ ਚੰਗੀ ਤਰ੍ਹਾਂ, ਕਿਉਂਕਿ ਚੰਟ ਹੈ ਬੰਦਾ। ਬਾਕੀ ਗੱਲ ਹੋਰ ਹੈ ਬਈ, ਮੈਂ ਉਸ ਪਾਸ ਜਿਹੜੀ ਸੱਚਾਈ ਹੈ ਸੱਚਾਈ ਹੈ। ਉਹ ਬੰਦਾ ਨਾ ਕਰੈਕਟਰ ਪੱਖੋਂ ਸਾਫ਼ ਸੁਥਰਾ ਹੈ, ਇਹ 'ਚ ਕੋਈ ਦੋ ਰਾਏ ਨਹੀਂ। ਜਿਹੜੀ ਗੱਲ ਸੱਚੀ ਹੈ ਉਹ ਸੱਚੀ ਕਹਿਣੀ ਬਣਦੀ ਹੈ, ਕਿਉਂਕਿ ਉਹਨਾਂ ਨੇ ਉਸ ਬਾਬੇ ਨੇ ਯੋਗਾ ਜਾਗਾ ਕਰਾ ਕੇ ਲੋਕਾਂ ਨੂੰ ਕੁਛ ਨਾ ਕੁਛ ਦੇਣ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਆਪਣਾ ਇਲਾਜ ਕਰਾਉਣ ਲਈ ਉਹ ਵੀ ਚੱਲ ਜਾਂਦਾ ਇੰਗਲੈਂਡ ਕਈ ਵਾਰ। ਇੱਥੇ ਲੋਕਾਂ ਨੂੰ ਕਹਿੰਦਾ ਯੋਗਾ ਨਾਲ ਆਹ ਹੋਊਗਾ, ਯੋਗਾ ਨਾਲ ਆਹ ਹੋਊਗਾ, ਤੇ ਆਪਣਾ ਇਲਾਜ ਕਰਾਉਣ ਵਾਸਤੇ ਉਹ ਵੀ ਇੰਗਲੈਂਡ ਪਹੁੰਚਿਆ ਹੁੰਦਾ। ਅੱਖ ਉਹਦੀ ਵੀ ਇੰਗਲੈਂਡ ਜਾ ਕੇ ਖੁੱਲਦੀ ਹੈ, ਜਹਾਜ਼ ਸੌਂ ਜਾਂਦਾ, ਟੀਕਾ ਲਾ ਕੇ ਭੇਜ ਦਿੰਦੇ ਆ ਤੇ ਉੱਥੇ ਜਾ ਕੇ ਨੀਂਦ ਖੁੱਲਦੀ ਹੈ ਉਹਦੀ ਵੀ। ਯਾਨੀ ਕਿ ਇਹਨਾਂ ਲੋਕਾਂ ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ ਵੀ ਕੀ ਕਰਨਗੇ ਕੀ ਨਾ। ਜਿਹੜੀਆਂ ਗੋਲੀਆਂ ਲੋਕਾਂ ਨੂੰ ਦਿੰਦੇ ਨੇ ਨਾ, ਉਹ ਗੋਲੀਆਂ ਆਪ ਨਹੀਂ ਖਾਂਦੇ। ਚੇਤੇ ਰੱਖਿਓ, ਆਹ ਜਿਹੜੀਆਂ ਗੋਲੀਆਂ ਵੱਟ ਵੱਟ ਕੇ ਕਾਲੀਆਂ ਪੀਲੀਆਂ ਗੋਲੀਆਂ ਦਿੰਦੇ ਨਾ ਵੀ ਐਂ ਹੋ ਜੂ ਐਂ ਹੋ ਜੂ, ਆਪ ਨਹੀਂ ਖਾਂਦੇ ਇਹ, ਕਿ ਲੋਕਾਂ ਨੂੰ ਖਵਾਉਂਦੇ ਆ, ਆਪ ਤਾਂ ਅੰਗਰੇਜ਼ੀ ਦਵਾਈਆਂ ਵਰਤਦੇ ਨੇ, ਵੱਡੇ ਡਾਕਟਰਾਂ ਕੋਲੇ ਮਹਿੰਗੇ ਹਸਪਤਾਲਾਂ ਵਿੱਚ ਜਾਂਦੇ ਆ। ਚਲੋ ਹੋਰ ਪਾਸੇ ਨਾ ਮੈਂ ਜਾਵਾਂ। ਜਿਹੜਾ ਵੀ ਬਾਬਾ ਇਹ ਘਮੰਡ ਜਿਹਾ ਕਰਦਾ ਨਾ ਵੀ ਮੇਰੇ ਭਗਤ ਬਾਹਲੇ ਨੇ, ਵੋਟਾਂ ਪਾ ਕੇ ਸਰਕਾਰ ਬਣਾ ਦੇਣਗੇ, ਨਾ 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 ਨਾ, ਭਗਤਾਂ ਨੂੰ ਸਮਝਾਵਾਂਗੇ ਆਪਾਂ, ਭਗਤਾਂ ਨੂੰ ਦੱਸਾਂਗੇ ਆਪਾਂ ਐ ਚੰਗੀ ਤਰ੍ਹਾਂ ਪਿਆਰ ਦੇ ਨਾਲ ਵੀ ਨਹੀਂ ਭਾਈ, ਬਾਬਾ ਰੱਬ ਦੇ ਨਾਂ ਤੇ ਤੁਹਾਨੂੰ ਗੁੰਮਰਾਹ ਕਰਦਾ, ਬਚਿਓ ਇਹਨਾਂ ਤੋਂ, ਬਚਿਓ। ਇੰਨੀ ਗੱਲ ਬਹੁਤ ਹੈ ਕਹਿਣ ਦੀ। ਜਿਹਨੇ ਸਰਕਾਰ ਬਣਾਉਣੀ ਹੈ ਸਿੱਧੇ ਤੌਰ ਤੇ ਆਓ ਮੈਦਾਨ ਦੇ ਵਿੱਚ।
ਮਾਲੀ ਸਾਹਿਬ ਬਿਆਸ ਵਾਲੇ ਬਾਬੇ ਨੂੰ ਮੱਤ ਦਿੰਦੇ ਹੋਏ ਇੱਕ ਚੁਟਕਲਾ ਸੁਣਾਉਂਦੇ ਆ। ਕਹਿੰਦੇ ਕੀ ਆ, ਕਹਿੰਦੇ ਕੋਈ ਬੰਦਾ ਹੁੰਦਾ, ਕਹਿੰਦੇ ਵੀ ਦੇਗ ਲੈ ਕੇ ਨਾ ਗੁਰਦੁਆਰਾ ਸਾਹਿਬ ਦੇ ਵਿੱਚੋਂ ਤੇ ਬਾਹਰ ਆ ਜਾਂਦਾ, ਤੇ ਦੇਗ ਜਦੋਂ ਸਵਾਦ ਲੱਗਦੀ ਆ ਤੇ ਉਹ ਕੀ ਸੋਚਦਾ ਵੀ ਦੁਬਾਰੇ ਬਾਬੇ ਤੋਂ ਦੇਗ ਲੈ ਲਈਏ, ਪਹਿਲਾਂ ਵਾਲੀ ਕੀ ਆ ਪੂਰੀ ਖਾਧੀ ਨਹੀਂ ਹੁੰਦੀ। ਕਹਿੰਦੇ ਜਦੋਂ ਬਾਬਾ ਦੁਬਾਰੇ ਕੀ ਆ ਨੇੜੇ ਆ ਜਾਂਦਾ, ਅੰਦਰੋਂ ਦੇਗ ਵੱਢ ਕੇ ਬਾਹਰ ਨੂੰ ਆਉਂਦਾ, ਤਾਂ ਬਾਹਰ ਬੈਠ ਕੇ ਕਹਿੰਦਾ ਗੋਡਿਆਂ ਪਰਨੇ ਹੋ ਕੇ ਇੱਕ ਹੱਥ ਦੇ ਵਿੱਚ ਦੇਗ ਕੀ ਆ ਜਿਹੜੀ ਪਹਿਲਾਂ ਲਈ ਸੀ ਉਹ ਪਿੱਛੇ ਕਰ ਲੈਂਦਾ ਤੇ ਦੂਜਾ ਹੱਥ ਮੂਹਰੇ ਕਰ ਦਿੰਦਾ। ਪ੍ਰਸ਼ਾਦ ਦੇਣ ਵਾਲਾ ਬਾਬਾ ਵੀ ਸਮਝ ਜਾਂਦਾ ਵੀ ਜਿਹੜਾ ਇੱਕ ਹੱਥ ਕਰੀ ਬੈਠਾ, ਤੇ ਉਹ ਕਹਿੰਦਾ ਵੀ ਤੂੰ ਤਾਂ ਪਹਿਲਾਂ ਦੇਗ ਲੈ ਲਈ ਸੀ, ਤੇ ਬੇਸ਼ਰਮ ਜਿਹਾ ਹੁੰਦਾ ਫਿਰ ਕਹਿੰਦਾ ਕਿ ਨਿੰਮੋ ਝੀਣਾ ਹੁੰਦਾ ਕਿ ਉਹ ਉੱਠ ਕੇ ਖੜਾ ਹੋ ਗਿਆ। ਤੇ ਜਦੋਂ ਮਗਰ ਝਾਕਿਆ, ਜਿਹੜੇ ਮਗਰਲੇ ਹੱਥ ਵਾਲੀ ਦੇਗ ਸੀ ਉਹ ਮਗਰੋਂ ਕਹਿੰਦੇ ਕੀ ਆ ਕੁੱਤਾ ਚਟਮ ਕਰ ਗਿਆ। ਕਿ ਮਾਲੀ ਸਾਹਿਬ ਕਹਿੰਦੇ ਕਿ ਸਿਆਸਤ ਦੇ ਵਿੱਚ ਢਿੱਲੋਂ ਸਾਹਿਬ ਕਿਤੇ ਕਿੰਗ ਮੇਕਰ ਵੀ ਨਾ ਬਣ ਸਕਣ, ਮਤਲਬ ਕਿ ਕੀ ਹੈ ਕਿ ਪੰਜਾਬ ਦਾ ਅਗਲਾ ਮੁੱਖ ਮੰਤਰੀ ਵੀ ਨਾ ਬਣਾ ਸਕਣ, ਡੇਰਾ ਤੇ ਡੇਰੇ ਵਾਲੇ ਵੀ ਹੱਥੋਂ ਖਿਸਕ ਜਾਣ। ਉਦਾਹਰਨ ਸਾਹਮਣੇ ਆਪਣਾ ਨਿਰੰਕਾਰੀ ਬਾਬੇ ਦੀ ਕੀ ਆ ਬੈਂਡ ਵੱਜਦੀ ਆ, ਉਹ ਵੀ ਬਾਦਲਾਂ ਨਾਲ ਜਦੋਂ ਸਾਂਝ ਪਾਉਂਦਾ। ਫਿਰ 2007 ਦੇ ਵਿੱਚ ਆ ਕੇ ਆ ਸੌਦਾ ਸਾਧ ਦੀ ਬੈਂਡ ਵੱਜਦੀ ਆ, ਇਹਦੀ ਵੀ ਬਾਦਲਾਂ ਨਾਲ ਲਿਹਾਜ਼ ਪੈਂਦੀ ਆ। ਤੇ ਹੁਣ ਉਹੀ 7 ਵਾਲਾ ਅੰਕੜਾ ਫੇਰ ਆ ਗਿਆ 2027, ਤੇ ਐਤਕੀ ਬਾਬਾ ਜੀ ਕਿਤੇ ਤੁਸੀਂ ਨਾ ਬੈਂਡ ਬਜਵਾ ਬੈਠਿਓ। ਬਾਜਵੇ ਤੋਂ ਕਿਸੇ ਦੀ ਬੈਂਡ ਵੱਜੇ ਨਾ ਵੱਜੇ, ਪਰ ਤੁਹਾਡੀ ਬੈਂਡ ਕੀ ਹੈ ਜ਼ਰੂਰ ਵੱਜ ਜੂਗੀ। ਨਸ਼ਿਆਂ ਵਿਰੁੱਧ ਪ੍ਰਚਾਰ ਕਰਨਾ ਮਾੜਾ ਨਹੀਂ, ਪਰ ਸਿਆਸੀ ਲੋਕਾਂ ਦੇ ਨਾਲ ਗੇੜੇ ਦੇ ਕੇ ਪ੍ਰਚਾਰ ਕਰਨਾ ਬਹੁਤ ਮਾੜਾ। ਤੁਹਾਡੇ ਕੋਲ ਤਾਂ ਸੰਗਤਾਂ ਹੀ ਬਥੇਰੀਆਂ ਨੇ, ਤੁਸੀਂ ਐਵੇਂ ਕੀ ਆ ਰਾਜਪਾਲ ਵਰਗਿਆਂ ਦੇ ਮਗਰ। ਤੇ ਹੋਰ ਆ ਬੀਜੇਪੀ ਵਾਲਾ ਕੁਣਬਾ ਇਕੱਠਾ ਕਰਕੇ ਉਧਰੋਂ ਬਾਦਲ ਕੇ ਤੇ ਮਜੀਠੀਏ ਕੇ ਜਿਹੜੇ ਚਿੱਟੇ ਦੀ ਨਿਉ ਜੜ ਲਾਉਣ ਵਾਲੇ ਆ ਪੰਜਾਬ ਦੇ ਵਿੱਚ, ਉਹਨਾਂ ਨਾਲ ਤੁਰ ਫਿਰ ਕੇ ਤੁਸੀਂ ਚਿੱਟਾ ਬੰਦ ਭਾਲਦੇ ਹੋ। ਆਪਣੇ ਚਿੱਟੇ ਕੱਪੜੇ ਬਚਾ ਲਓ, ਕਿਤੇ ਚਿੱਟੇ ਕੱਪੜਿਆਂ ਤੇ ਦਾਗ ਨਾ ਲੱਗ ਜੇ। ਇਸੇ ਕਰਕੇ ਕਹਿਣਾ ਕਿ ਸਤਿਗੁਰ ਯਾਰ ਗਰੀਬਾਂ ਦਾ ਚੰਗਾ ਲੱਗਦਾ, ਸਤਿਗੁਰ ਯਾਰ ਸਿਆਸੀ ਲੋਕਾਂ ਦਾ ਚੰਗਾ ਨਹੀਂ ਲੱਗਦਾ।
ਨਾ ਸਵਾਲ ਜਵਾਬ ਹੈ ਜਿਹੜਾ ਪੰਜਾਬ ਗਵਰਨਰ ਆਫ ਪੰਜਾਬ ਗੁਲਾਬ ਚੰਦ ਕਟਾਰੀਆ, ਜਿਹਨੇ ਅੱਜ ਕੱਲ੍ਹ ਇੱਕ ਕੈਂਪੇਨ ਸ਼ੁਰੂ ਕੀਤੀ ਹੈ ਸਕੂਲਾਂ ਦੇ ਵਿੱਚ, ਕਹਿੰਦਾ ਕਿ ਆਪਾਂ ਨਸ਼ਾ ਮੁਕਤ ਕਰਨਾ, ਨਸ਼ਾ ਖਤਮ ਕਰਨਾ। ਉਹਦੇ ਵਿੱਚ ਜਿਹੜਾ ਸਭ ਤੋਂ ਵੱਡੇ ਨਸ਼ੇ ਦੇ ਵਪਾਰੀ ਸੁਖਬੀਰ ਬਾਦਲ, ਉਹ ਆਪਣਾ ਸੁੱਖਾ ਅਮਲੀ, ਉਹ ਤਾਂ ਸਭ ਤੋਂ ਮੂਹਰੇ ਲੱਗਿਆ ਹੋਇਆ ਸੀ। ਮੈਂ ਵੀਡੀਓ ਦੇਖੀ ਅੱਜ। ਸੋ ਗੁਲਾਬ ਚੰਦ ਕਟਾਰੀਆ ਤੋਂ ਮੇਰਾ ਇੱਕ ਕੁਐਸਚਨ ਹੈ ਜੋ ਮੈਨੂੰ ਹਮੇਸ਼ਾ ਖੜਕਦਾ ਹੈ। ਉਹ ਇੱਕ ਕੁਐਸਚਨ ਇਹ ਹੈ ਕਿ ਜਿਹੜਾ ਅਡਾਨੀ ਸੀ ਪੋਰਟ ਸੀ, ਅਡਾਨੀ ਦਾ ਜਿਹੜਾ ਏਅਰਪੋਰਟ, ਜਿੱਥੇ 3000 ਕਰੋੜ ਦਾ ਚਿੱਟਾ ਫੜਿਆ ਗਿਆ ਸੀ। ਜਨਾਬ ਜੀ ਗੌਰ ਫਰਮਾਇਓ, 3000 ਕਰੋੜ ਉਹ ਕਿੱਥੇ ਗਿਆ? ਉਹਦੀ ਕੰਪਲੇਂਟ ਕੀ ਇਨਕੁਆਰੀ ਹੋਈ ਉਹਦੇ ਉੱਪਰ? ਕੌਣ ਕੌਣ ਇਨਵੋਲਵ ਸੀ ਉਹ ਚਿੱਟੇ ਉੱਥੇ ਡਰੱਗ ਸਪਲਾਈ ਕਰਨ 'ਚ? ਉਹ ਅੱਜ ਤੱਕ ਬੰਦੇ ਜਨਤਾ ਦੇ ਸਾਹਮਣੇ ਨਹੀਂ ਆਏ। ਕੇਸ ਰਫਾ ਦਫਾ, ਕਿਉਂਕਿ ਘਰ ਕੀ ਬਾਤ ਥੀ ਨਾ, ਇਸ ਲਈ। ਉਸ ਤੋਂ ਬਾਅਦ ਜਿਹੜਾ ਡੇਰਾ ਸੱਚਾ ਸੌਦਾ, ਝੂਠਾ ਸੌਦਾ, ਜਿਹੜਾ ਵੀ ਸੌਦਾ, ਜਿਹੜੇ ਵੀ ਸੌਦੇ ਹੈਗੇ ਆ ਇਹ, ਹਨਾ, ਇਹਦਾ ਕਿਹੜਾ ਉਹ ਪਤੰਦਰ ਫੇਰ ਨਾ ਭੁੱਲ ਜੇ, ਨਾਂ ਹੀ ਬੜੇ ਵਧੀਆ ਅਜੀਬ ਜਿਹੇ ਰੱਖਦੇ, ਗੁਰਵਿੰਦਰ ਢਿੱਲੋਂ। ਕਹਿੰਦੇ ਗੁਰਵਿੰਦਰ ਢਿੱਲੋਂ ਵੀ ਰੈਲੀ 'ਚ ਉੱਥੇ ਕੈਂਪੇਨ ਦੇ ਵਿੱਚ ਸੀ ਤੇ ਇਹਦੀ ਇੱਕ ਕਹਿੰਦੇ ਗੁਰਵਿੰਦਰ ਢਿੱਲੋਂ ਦੀ ਰੈਨਬੈਕਸੀ ਲੈਬੋਰਟਰੀ ਆ, ਲੈਬੋਰਟਰੀ ਰੈਨਬੈਕਸੀ, I think ਮੈਂ ਸਹੀ ਨਾਮ ਲੈ ਰਹੀ ਹਾਂ, ਰੈਨਬੈਕਸੀ ਲੈਬੋਰਟਰੀ। ਕਹਿੰਦੇ ਉਹਦੇ ਵਿੱਚ ਵੀ ਦਵਾਈਆਂ ਬਣਦੀਆਂ ਔਰ ਤੁਹਾਨੂੰ ਪਤਾ ਅੱਜ ਕੱਲ੍ਹ ਸਿੰਥੈਟਿਕ ਡਰੱਗ ਵੀ ਬੜਾ ਇਸਤੇਮਾਲ ਕੀਤਾ ਜਾ ਰਿਹਾ। ਹੁਣ ਮੈਨੂੰ ਨਹੀਂ ਪਤਾ, ਸਮਝਣ ਵਾਲੇ ਸਮਝ ਜਾਣਗੇ। ਸੋ ਇਹ ਜਿਹੜਾ ਗੁਰਵਿੰਦਰ ਢਿੱਲੋਂ ਆ, ਇਹ ਤੋਂ ਮੈਂ ਤਾਂ ਇੱਕ ਸਵਾਲ ਆ ਵੀ ਛੋਟਾ ਜਿਹਾ ਸਵਾਲ ਆ, ਬੜਾ ਵੱਡਾ ਨਹੀਂ ਆ। ਉਹ ਵੀ ਤੈਨੂੰ ਬੜਾ ਸ਼ੌਂਕ ਆ ਨਾ ਰਾਜਨੀਤੀ ਮੁੱਦਿਆਂ 'ਚ ਲੱਤ ਫਸਾਉਣ ਦਾ। ਚੱਲ ਫਿਰ ਮੇਰੇ ਸਵਾਲ ਦਾ ਜਵਾਬ ਦੇ। ਗਜਪਤ ਸਿੰਘ ਕੌਣ ਆ? ਉਹਦੇ ਤੇ ਕਿਹੜੇ ਕਿਹੜੇ ਕੇਸ ਚੱਲ ਰਹੇ ਨੇ? ਅੱਜ ਤੱਕ ਉਹ ਬੰਦਾ ਪੇਸ਼ੀ ਤੇ ਨਹੀਂ ਆਇਆ, ਉਹ ਬੰਦਾ ਫਰਾਰ ਆ। ਬਸ ਤੂੰ ਜਨਤਾ ਨੂੰ ਇਹ ਦੱਸ ਦੇ ਵੀ ਤੇਰਾ ਤੇ ਗਜਪਤ ਸਿੰਘ ਦਾ ਕੀ ਰਿਲੇਸ਼ਨ ਆ, ਕੀ ਰਿਸ਼ਤੇਦਾਰੀ ਆ, ਕੀ ਲੈਣ ਦੇਣ ਆ, ਕੀ ਉਹ ਤੇਰੇ ਵਾਸਤੇ ਕੰਮ ਕਰਦਾ? ਨਹੀਂ ਦੱਸੂਗਾ ਬਾਈ, ਅਗਲੀ ਵਾਰ ਮੈਂ ਦੱਸ ਦੂੰਗੀ, ਠੀਕ ਆ। ਉਸ ਤੋਂ ਬਾਅਦ ਜਿਹੜਾ ਕਹਿੰਦੇ ਆ ਨਾ ਕਿ ਪੰਜਾਬ 'ਚ ਡਰੱਗ ਕਿੱਥੋਂ ਆਉਂਦਾ, ਡਰੱਗ ਕਿੱਥੋਂ ਆਉਂਦਾ, ਗੌਰ ਫਰਮਾਇਓ ਇਹ ਗੱਲਾਂ ਨੂੰ। ਜੰਮੂ ਕਸ਼ਮੀਰ ਤੋਂ ਲੈ ਕੇ ਰਾਜਸਥਾਨ, ਜਿਵੇਂ ਜੰਮੂ ਕਸ਼ਮੀਰ ਤੋਂ ਲੈ ਕੇ ਜਿਹੜਾ ਬਾਰਡਰ ਆ, ਜਿਹਦੇ ਬਾਰਡਰ ਦੇ ਅੰਦਰ ਪਾਕਿਸਤਾਨ ਤੋਂ ਇਹ ਅੰਮ੍ਰਿਤਸਰ ਤੋਂ ਪਾਕਿਸਤਾਨ ਦਾ ਬਾਰਡਰ ਅੰਦਰਲਾ ਏਰੀਆ, ਅੰਦਰਲੇ ਏਰੀਆ ਜਿੰਨੇ ਵੀ ਬਾਰਡਰ ਦੇ ਲਾਗੇ 50 ਕਿਲੋਮੀਟਰ ਦੀ ਰੇਂਜ, ਇਹ ਏਰੀਆ ਪੰਜਾਬ ਦੀ ਸਰਕਾਰ ਦੇ ਅੰਡਰ ਨਹੀਂ ਆਉਂਦਾ। ਇਹ ਭਗਵੰਤ ਮਾਨ ਦੇ ਉਸ ਏਰੀਏ 'ਚ ਜ਼ੀਰੋ ਚੱਲਦੀ ਆ। ਉਹ ਏਰੀਆ ਆਉਂਦਾ ਇਹਨਾਂ ਦਾ ਜਿਹੜਾ ਭਾਜਪਾ ਦਾ ਬੰਦਾ ਹੈਗਾ ਨਾ ਰਾਜਪਾਲ, ਸੋ ਰਾਜਪਾਲ ਭਾਜਪਾ ਦੇ ਅੰਦਰ ਏਰੀਆ ਹੈ। ਤੇ ਜਦੋਂ ਕੈਪਟਨ ਦਾ ਰਾਜ ਹੁੰਦਾ ਸੀ, ਕੈਪਟਨ ਨੇ ਉਦੋਂ 15 ਕਿਲੋਮੀਟਰ ਦਾ ਏਰੀਆ ਸੀ, ਜਿਹਨੂੰ ਕੈਪਟਨ 50 ਕਿਲੋਮੀਟਰ ਦੀ ਮਨਜ਼ੂਰੀ ਦੇ ਕੇ ਗਿਆ। ਕਿਉਂ? ਨਸ਼ਿਆਂ ਦੀ ਸਪਲਾਈ ਵੱਧ ਹੋ ਜੇ, ਨਸ਼ਾ ਤਸਕਰੀ ਵੱਧ ਹੋ ਜੇ, ਜਿਹਦੇ 'ਚ ਕੈਪਟਨ ਦਾ ਵੀ ਕਮਿਸ਼ਨ ਰਹੂਗਾ। ਸੋ ਇਹ ਸਾਰਾ ਹੀ ਝੋਲ ਆ। ਆਪਾਂ ਕਹਿ ਦਿੰਨੇ ਵੀ ਆਹ ਬੰਦੇ ਕੱਲੇ ਅਕਾਲੀ ਅਕਲ ਕੇ ਖਾਲੀ ਨਹੀਂ ਜਨਾਬ ਜੀ, ਭਾਜਪੇ ਦੇ ਵੀ ਕੁਝ ਬੰਦੇ ਆ ਡਰੱਗਸ ਕੇਸ ਦੇ ਵਿੱਚ। ਇਹ ਬੜੀ ਡੂੰਘੀ ਤੇ ਸੋਚਣ ਵਾਲੀ ਗੱਲ ਆ। ਦੂਜਾ, ਹੁਣ ਸੁੱਖੇ ਅਮਲੀ ਨੂੰ ਦੇਖੋ ਸੱਦਿਆ ਇਹਨਾਂ ਨੇ ਕੈਂਪੇਨ ਦੇ ਵਿੱਚ, ਗੁਲਾਬ ਚੰਦ ਕਟਾਰੀਆ ਨੇ। ਇਹ ਸਾਰੇ ਸਕੂਲਾਂ 'ਚ ਕਹਿ ਰਹੇ ਵੀ ਆਪਾਂ ਨਸ਼ਾ ਮੁਕਤ ਕਰਨਾ ਹੈ। ਕਿਹਦੇ ਨਾਲ ਮੁਕਤ ਕਰਨਾ? ਜਿਹੜੇ ਨਸ਼ੇ ਦਾ ਵਪਾਰ ਕਰਦੇ ਨੇ, ਉਹ ਜਿਨ੍ਹਾਂ ਨੇ ਪੰਜਾਬ ਦਾ ਘਾਲ ਕਰਤਾ, ਉਹ ਜਿਹੜੇ ਬੰਦੇ ਨੇ ਸਰੇਆਮ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਵਾਈਆਂ, ਉਹਨਾਂ ਨੂੰ ਅੱਗ ਲਵਾਈਆਂ, ਆਪ ਮੰਨਿਆ, ਉਹ ਚਿੱਟੇ ਦਾ ਵਪਾਰੀ ਪੂਰਾ ਖਾਨਦਾਨ ਮਜੀਠੀਆ ਤੇ ਸੁਖਬੀਰ ਬਾਦਲ, ਤੁਸੀਂ ਉਹਨਾਂ ਨੂੰ ਕੈਂਪੇਨ ਤੇ ਸੱਦ ਕੇ ਬੱਚਿਆਂ ਦੇ ਸਕੂਲ 'ਚ ਤੁਸੀਂ ਬੱਚਿਆਂ ਨਵੀਂ ਪੀੜ੍ਹੀ ਨੂੰ ਆਹ ਭਰ ਰਹੇ ਹੋ ਦਿਮਾਗ 'ਚ ਕਿ ਚੱਜ ਦੇ ਬੰਦੇ ਨੇ। ਉਹ ਇੱਕ ਇਹਨਾਂ ਦਾ ਹੋਰ ਹੈਗਾ ਬੀਜੇਪੀ ਵਾਲਿਆਂ ਦਾ ਅਸ਼ਵਨੀ ਸ਼ਰਮਾ, ਜਿਹਨੂੰ ਸ਼ਰਮ ਹੀ ਨਾ ਆਈ। ਉਹ ਕਹਿੰਦੇ ਨਾ ਤਿੰਨਾਂ ਚੋਂ, ਨਾ ਤੇਰਿਆਂ ਚੋਂ, ਨਾ ਪਲੇਅਰਾਂ ਚੋਂ, ਨਾ ਸਪੇਰਿਆਂ ਚੋਂ। ਉਹ ਐਵੇਂ ਖਾਮਖਾ ਤੂੰ ਕੀ ਤੇ ਮੈਂ ਕੀ, ਉਹ ਐਵੇਂ ਵਿੱਚ ਟੰਗ ਫਸਾਈ ਫਿਰਦਾ ਸ਼ਰਮਾ ਆਪਦੀ। ਸੋ ਇਹ ਉਹ ਬੰਦੇ ਆ ਜਿਨ੍ਹਾਂ ਨੂੰ ਕੈਂਪੇਨ 'ਚ ਬੁਲਾਇਆ ਜਾਂਦਾ ਹੈ। ਹੁਣ ਤੁਸੀਂ ਆਪ ਸੋਚ ਲਓ ਪੰਜਾਬ ਕਿੱਧਰ ਨੂੰ ਤੁਰ ਪਿਆ। ਹੁਣ ਇੱਥੇ ਭਗਵੰਤ ਮਾਨ ਵੀ ਇਕੱਲਾ ਕੀ ਕਰੇਗਾ? ਇੰਨੇ ਲੋਕ, ਇੰਨੇ ਲੁਟੇਰੇ ਉਹਦੇ ਆਸੇ-ਪਾਸੇ ਬਹਿ ਗਏ ਆ ਕਿ ਇਕੱਲਾ ਭਗਵੰਤ ਮਾਨ ਸੀਐਮ ਕੀ ਕਰੇ? ਜਿੱਥੇ 50 ਕਿਲੋਮੀਟਰ ਦੀ ਬਾਰਡਰ ਦੇ ਨਾਲ ਅੰਦਰ ਦੇ ਏਰੀਏ 'ਚ ਨਸ਼ਾ ਸਪਲਾਈ ਹੁੰਦਾ, ਸਾਰਾ ਕੁਝ ਹੁੰਦਾ, ਉੱਥੇ ਤਾਂ ਭਗਵੰਤ ਮਾਨ ਦੀ ਸਰਕਾਰ ਦੀ ਚੱਲਦੀ ਨਹੀਂ, ਉੱਥੇ ਤਾਂ ਬੀਜੇਪੀ ਵਾਲਿਆਂ ਦਾ ਰਾਜ ਆ। ਹੁਣ ਮਰਜ਼ੀ ਇਹ ਪੰਜਾਬ ਦੇ ਲੋਕਾਂ ਦੀ ਆ, ਤੁਸੀਂ ਕਿਹੜੀ ਸਰਕਾਰ ਨੂੰ ਚੁਣਨਾ। ਅੱਗੇ ਵੀ ਪੰਜਾਬ ਦੀ ਨੌਜਵਾਨ ਪੀੜ੍ਹੀ ਮਰਦੀ ਆਈ ਹੈ ਨਸ਼ਿਆਂ ਨਾਲ, ਤੇ ਆਉਣ ਵਾਲਾ ਸਮਾਂ ਜੇ ਕਿਤੇ ਇਹਨਾਂ ਦੇ ਹੱਥਾਂ 'ਚ ਆ ਗਿਆ, ਪੰਜਾਬ ਹੀ ਖਤਮ ਹੋ ਜਾਊਗਾ। ਪੰਜਾਬ ਦਾ ਨਾਮ ਨਕਸ਼ੇ ਵਿੱਚੋਂ ਹੀ ਖਤਮ ਹੋ ਜਾਏਗਾ। ਇਹ ਗੱਲ ਮੇਰੀ ਯਾਦ ਰੱਖਿਓ। ਹੁਣ ਇਹ ਸਵਾਲ ਮੈਂ ਦੱਸਤੇ ਆ, ਇਹ ਜਨਤਾ ਪੁੱਛੇ ਸਵਾਲ ਇਹਨਾਂ ਨੂੰ। ਢਿੱਲੋਂ, ਗੁਰਵਿੰਦਰ ਢਿੱਲੋਂ ਨੂੰ ਪੁੱਛਿਆ ਜਾਵੇ ਗਜਪਤ ਤੇ ਕਿਹੜੇ ਕਿਹੜੇ ਕੇਸ ਆ। ਜੇ ਨਹੀਂ ਦੱਸੂਗਾ ਫਿਰ ਮੈਂ ਲੈ ਕੇ ਆਉਂਗੀ, ਦੱਸੂਗੀ ਕੀ ਕੀ ਕਾਂਡ ਕੀਤੇ ਹੋਏ ਇਹਨਾਂ ਦੇ ਬੰਦਿਆਂ ਨੇ।
ਬਿਆਸ ਦੇ ਦਰਿਆ ਪਾਸੇ 900 ਕਿੱਲੇ ਕਹਿੰਦੇ ਜ਼ਮੀਨ ਜਿਹੜਾ ਬਿਆਸ ਵਾਲਾ ਦੱਬ ਗਿਆ। ਉੱਥੇ ਹੈਲੀਕਾਪਟਰ ਲਾਹਣ ਦੀ ਜਗ੍ਹਾ ਬਣਾਈ, ਪਾਰਕਿੰਗ ਬਣਾਈ, ਸਾਰੇ ਦੇ ਬੰਦੇ ਉੱਥੇ ਕੰਮ ਕਰ ਰਹੇ ਆ। ਸਰਕਾਰਾਂ ਚੁੱਪ ਕਿਉਂ ਆ? ਤੁਹਾਡੇ ਤੇ ਮੇਰੇ ਵਰਗਾ, ਮੈਂ ਕਹਿੰਦੀ 2 ਕਿੱਲੇ ਨੱਪ ਕੇ ਦਿਖਾ ਲੇ, ਸ਼ਾਮ ਨੂੰ ਪੁਲਿਸ ਨੇ ਚੱਕ ਕੇ ਉਹ ਮਾਰਨਾ ਸਾਨੂੰ ਅੰਦਰ ਕਿ ਤੂੰ ਜ਼ਮੀਨ ਨੱਪੀ ਸਰਕਾਰ ਦੀ। ਇਹਦੇ ਤੇ ਐਕਸ਼ਨ ਕਿਉਂ ਨਹੀਂ ਲਿੱਤਾ? ਕੀ ਬੀਜੇਪੀ ਨਾਲ ਰਲੀ ਆ? ਕੀ ਇਹ ਢਿੱਲੋਂ ਵੀ ਹੁਣ ਬੀਜੇਪੀ ਦਾ ਖਾਸ ਬੰਦਾ ਹੈ? ਸਭ ਗੋਲਮਾਲ ਹੈ ਭਾਈ, ਸਭ ਗੋਲਮਾਲ ਹੈ।